ਲਓ ਵੀ ਦੇਖੋ ਬਈ ਮਨਾਲੀ ਸਲੋਂਗ ਵੈਲੀ ਪੂਰੀ ਸਨੋ ਪਈ ਆ। ਆਹ ਦੇਖੋ, ਚਿੱਟਾ ਚਿੱਟਾ ਰੂੰ ਹੋਇਆ ਪਿਆ ਸਾਰੇ ਪਾਸੇ। ਬੂਟ ਤਾਂ ਅਸੀਂ ਇੱਦਾਂ ਪਾ ਲਏ ਆ ਜਿੱਦਾਂ ਅਸੀਂ ਇੱਥੇ ਅੱਗੇ ਬਰਫ਼ ਪੱਟਣੀ ਹੁੰਦੀ ਬੇਲਚਿਆਂ ਨਾਲ। ਬਾਕੀ ਚਲੋ ਕੋਈ ਗੱਲ ਨਹੀਂ, ਅੱਗੇ ਵੀ ਦਿਖਾਵਾਂਗੇ। ਉਹ ਦੇਖੋ ਸਾਹਮਣੇ ਪਹਾੜ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ, ਚਿੱਟਾ ਹੀ ਚਿੱਟਾ ਹੋਇਆ ਪਿਆ ਸਾਰੇ ਪਾਸੇ ਹੀ। ਦੇਖੋ ਮਨਾਲੀ ਦੇ ਨਜ਼ਾਰੇ ਬਹੁਤ ਵਧੀਆ ਆ, ਵੈਦਰ ਵੀ ਬਹੁਤ ਵਧੀਆ ਇਹਨਾਂ ਦਾ। ਦੇਖੋ ਜਰਾ, ਆਹ ਦੇਖ ਲੈ ਵਿਚਾਰੇ ਹੁਣ ਘਾਹ ਘੂ ਖਾ ਕੇ ਹੁਣ ਬੈਠੇ ਆ ਤੇ ਖੜੇ ਆ, ਕੋਈ ਬੈਠਾ ਕੋਈ ਖੜਾ ਆ। ਉਹ ਗੱਡੀਆਂ ਦੇਖੋ ਆਹ ਹੈਂ, ਆਹ ਦੇਖੋ, ਦੇਖੋ, ਦੇਖੋ ਮੌਸਮ। ਆ ਸੋਮੋ ਦੇਖ ਲਓ ਕਿੱਥੇ ਖੁੱਭੀ ਆ ਬਰਫ਼ ਦੇ ਵਿੱਚ। ਆਹ ਦੇਖੋ, ਬਹੁਤ ਬਰਫ਼ ਪੈਂਦੀ ਇੱਥੇ। ਤੂੰ ਦੱਸ ਜਾ ਕਣਾ ਕੀ ਗੱਲ ਆ? ਓਹੋ, ਥੱਲੇ ਡਿੱਗ ਗਿਆ ਸੀ, ਇਹ ਚ ਪੈਰ ਪੈ ਗਿਆ ਸੀ। ਆਹ ਦੇ। ਆਹ ਦੇਖੋ ਬਈ, ਬਰਫ਼ ਹੀ ਬਰਫ਼, ਚਾਰੇ ਪਾਸੇ ਬਰਫ਼ ਆ। ਉਹ ਮਿੱਕੀ ਮਾਊਸ ਵੀ ਬਰਫ਼ ਦੇ ਵਿੱਚ ਹੀ ਖੜਾ, ਚੈੱਕ ਕਰੋ ਜਰਾ। ਉਹਦੇ ਆ ਜੀਪ ਲੈ ਆਂਦੀ ਆਪਾਂ ਬਰਫ਼ ਦੇ ਵਿੱਚ ਲਿਆਉਣ ਲਈ, ਆ ਚੜਾਉਣ ਲਈ। ਲਓ ਜੀ, ਸਾਨੂੰ ਮੋਟਾ ਭਾਈ ਘੁਮਾਉਣ ਲਿਆਇਆ ਮਨਾਲੀ, ਕਹਿੰਦਾ ਸਲੋਂਗ ਵੈਲੀ ਘੁੰਮੋ, ਪਰ ਖਾਈ ਇਹ ਇਕੱਲਾ ਹੀ ਜਾਂਦਾ, ਸਾਡਾ ਨਾਂ ਨਹੀਂ ਪੁੱਛਿਆ ਇਹਨੇ ਵੀ ਤੁਸੀਂ ਖਾਣਾ ਜਾਂ ਨਹੀਂ ਖਾਣਾ, ਨਹੀਂ ਪੁੱਛਿਆ ਇਹਨਾਂ ਨੇ। ਮੋਟੇ ਭਾਈ, ਕੋਈ ਵੈਦਰ ਬਾਰੇ ਜਾਣਕਾਰੀ ਦਿਓ। ਹੈਂ? ਹੈਲੋ। ਆਹ ਦੇਖੋ ਜੀ, ਆ 4x4 ਗੱਡੀਆਂ ਖੜੀਆਂ ਬਰਫ਼ ਦੇ ਵਿੱਚ ਜਾਣ ਲਈ। ਆਹ ਦੇਖੋ, ਇੱਕ ਉਹ ਸੂਮੋ ਦਾ ਵਿਚਾਰੀ ਖਤਮ ਹੋ ਗਿਆ ਕੰਮ।
ਚਣੇ ਭਰੇ ਦੇ ਆ।
ਚਣੇ ਹੀ ਹੁੰਦੇ ਇੱਥੇ।
ਆਹ ਦੇਖੋ।
ਭਰੇ ਦੇਖੋ।
ਖਾਲੀ ਆ ਚਣੇ, ਦੇਖ ਲਓ, ਭਰੇ ਹੀ ਨਹੀਂ ਵਿੱਚ, ਕੱਲੀ ਡਬਲ ਰੋਟੀਆਂ ਦੇ ਦਿੱਤੀਆਂ। ਮੋਟੇ ਭਾਈ ਧੋਖਾ ਹੋ ਗਿਆ ਯਾਰ।
ਮੈਨੂੰ ਮੈਂ ਕਿਹਾ ਉੱਦਾਂ ਸੁਕਾ ਦੇ।
ਹਾਂ ਮੋਟੇ ਭਾਈ, ਇਹ ਧੋਖਾ ਹੋ ਗਿਆ ਇੱਥੇ। ਉਹ ਕਿੱਥੇ ਗਿਆ? ਉਹਦੇ, ਉਹ ਸ਼ਹੀਦੀ ਪਾਉਣੀ ਮੈਨੂੰ ਲੱਗਦਾ ਉਹਨੇ। ਉਹ ਪਾਊ ਸ਼ਹੀਦੀ ਅੱਜ। ਲੈ ਬਾਈ, ਜੁਗਾੜ ਬਣਦਾ ਪਿਆ। ਐ ਐਨਕਾਂ ਲਾ ਕੇ ਘੁੰਮਦੇ ਦੇ ਤਾਂ। ਕਿਉਂ ਜਾਂਦਾ 4x4? ਕਿਆ ਬਾਤਾਂ, ਕਿਆ ਨਜ਼ਾਰਾ, ਕਿਆ ਨੇਚਰ। ਦੇਖੋ, ਥੱਲੇ ਉੱਪਰ ਜਾਣਾ ਆ, ਤੁਹਾਨੂੰ ਦਿਖਾਵਾਂਗੇ ਪੂਰਾ ਸੀਨ, ਦਿਖਾਵਾਂਗੇ ਪੂਰਾ ਪਹਾੜੀਆਂ ਦਾ ਸੀਨ। ਆ ਦੇਖੋ, ਪੂਰਾ ਹੀ ਰੂੰ ਡਿੱਗਿਆ ਪਿਆ ਇੱਥੇ। ਸਾਡੇ ਨਾਲ ਦੇ ਅੱਧੇ ਕੁ ਪਤਾ ਨਹੀਂ ਕਿੱਥੇ ਗਵਾਚ ਗਏ ਆ, ਅੱਧਿਆਂ ਨੂੰ ਲੱਭਦੇ ਪਏ ਆ, ਪਤਾ ਨਹੀਂ ਕਿੱਥੇ ਵੜ ਗਏ ਖਾਣ ਪੀਣ। ਮੈਂ ਇਕੱਲਾ ਰਹਿ ਚੁੱਕਾ ਹਾਂ। ਬਾਕੀ ਹੁਣ ਆਊਗੇ, ਫਿਰ ਤੁਹਾਨੂੰ ਦੱਸਾਂਗੇ। ਲਓ ਵੀ ਦੇਖੋ ਰੌਣਕ ਮੇਲਾ ਪੂਰਾ, ਪੂਰਾ ਰੌਣਕ ਮੇਲਾ ਦੇਖੋ ਮਨਾਲੀ ਦਾ, ਸਲੋਂਗ ਵੈਲੀ ਦਾ। ਅਸੀਂ ਚੱਲੇ ਆਂ ਤੇ ਆ ਲਓ ਜੀ, ਆ ਪਤਾ ਨਹੀਂ ਕਿੱਦਾਂ ਟੋਏ ਜਿਹੇ 'ਚ ਸਾਨੂੰ ਬਿਠਾ ਕੇ ਲੈ ਆਇਆ ਮੋਟਾ ਬਾਈ। ਹੈਂ, ਹੁਣ ਕਹਿੰਦਾ ਕੰਬਦੀ ਆ ਇਹ। ਕੰਬਣੀ ਆ ਇਹ। ਬਰਫ਼ ਦੇਖੋ ਆਲੇ ਦੁਆਲੇ, ਬਰਫ਼ ਦੇਖੋ ਜਰਾ।
ਸੀਨ ਦਿਖਾਓ।
ਆ ਜੋ ਵੀ ਆ, ਸੀਨ ਦਿਖਾਓ ਲਾਗੇ ਛਾਗੇ ਘੁਮਾ ਕੇ। ਕੈਮਰਾਮੈਨ ਨੂੰ ਮੈਂ ਬੇਨਤੀ ਕਰਦਾ, ਸਾਰਾ ਸੀਨ ਇੱਧਰ ਆ, ਸ਼ੀਸ਼ੇ ਹੁਣ ਬੰਦ ਆ।
ਕੈਮਰਾਮੈਨ ਇੱਧਰ ਨੂੰ ਦੇਖੇ।
ਇਹ ਸ਼ੀਸ਼ੇ ਖੁੱਲਦੇ ਨਹੀਂਗੇ ਉਦਾਂ।
ਹਾਂ, thank you.
ਪਤਾ ਨਹੀਂ ਕਿਹੜੀ, ਨਹੀਂ, ਪਤਾ ਨਹੀਂ ਕਿਹੜੀ ਗੁਫਾ ਚ ਲੈ ਆਏ ਇਹ।
ਦੇਖ ਲਾ।
ਆਹ ਦੇਖੋ ਜਰਾ, ਆ ਪਿੱਛੇ ਵੀ ਆਉਂਦੀਆਂ ਗੱਡੀਆਂ।
ਚਲੋ ਬੰਦ ਕਰੋ।
ਇਹ ਮੈਂ ਗੱਡੀ ਮੈਂ ਬੁੱਕ ਕਰਾਈ ਸੀ ਸਪੈਸ਼ਲ ਉੱਪਰ ਜਾਣ ਲਈ। ਹੁਣ ਜ਼ਿਆਦਾ ਉੱਪਰ ਨਾ ਲੈ ਜੀਂ, ਥੱਲੇ ਰਹਿਣਾ ਅਸੀਂ।
ਉੱਪਰ ਕਰ ਹੁਣ।
ਬਸ। ਲਓ ਜੀ, ਸਲੋਂਗ ਵੈਲੀ ਮਨਾਲੀ ਚ ਦੇਖੋ ਬਰਫ਼। ਉਹ ਉੱਪਰ ਆਏ ਸਾਰਿਆਂ ਨੂੰ, ਦੇਖੋ ਕਿੰਨੀ ਬਰਫ਼ ਪਈ ਆ। ਬਹੁਤ ਸੋਹਣਾ ਵੈਦਰ ਆ, ਐਵੇਂ ਕੋਈ ਡਰਿਓ ਨਾ, ਬਹੁਤ ਸੋਹਣਾ ਵੈਦਰ ਆ, ਬਰਫ਼ ਪਈ ਆ ਤਾਜ਼ੀ। ਤੇ ਆਹ ਤੁਹਾਨੂੰ ਦਿਖਾਉਣਾ ਹੁਣ, ਉਹ ਦੇਖੋ ਰੋਪਵੇ ਚੱਲਦੀ ਆ, ਉਹ ਦੇਖੋ ਆਉਂਦੀ ਕਿ ਨਹੀਂ ਥੱਲਿਓਂ, ਸ਼ੂਕਾਂ ਮਾਰਦੀ ਹੁੰਦੀ ਆ, ਜਿੱਦਾਂ ਰੋਡਵੇਜ਼ ਦੀ ਲਾਰੀ ਨਹੀਂ ਆਉਂਦੀ ਹੁੰਦੀ ਉੱਡਦੀ, ਉਦਾਂ ਆਉਂਦੀ ਆ। ਬਾਕੀ ਮੋਟਾ ਸਾਨੂੰ ਸਹੀ ਜਗ੍ਹਾ ਲੈ ਕੇ ਆਇਆ। ਮੋਟੇ ਤੂੰ ਪਾਸ ਆ, ਪਾਸ ਆ ਉਸਤਾਦ ਤੂੰ। ਹਾਂ, ਆਹ ਦੇਖੋ ਪਹਾੜ, ਉਹ ਬੰਦੇ ਦੇਖ ਲਓ ਕਿੱਡੀ ਦੂਰ ਖੜੇ ਆ, ਉਹ ਦੇ ਨਿੱਕੇ ਨਿੱਕੇ ਦੀਂਹਦੇ। ਇਹ ਆ ਹਿਮਾਲਿਆ ਪਰਬਤ। ਆ ਦੇਖੋ ਤਾਂ ਬਹੁਤ ਸੋਹਣਾ ਮੌਸਮ ਆ। ਔਰ ਕਿੱਦਾਂ ਲੜ ਲੜ ਫੋਟੋਆਂ ਖਿਚਾਉਂਦੇ ਆ। ਔਰ ਜੇ ਉੱਤੋਂ ਬਰਫ਼ ਦਾ ਪਹਾੜ ਮਾੜਾ ਜਿਹਾ ਵੀ ਉੱਤੋਂ ਖਿਸਕ ਗਿਆ, ਇਹ ਸਾਰੇ ਲਟਕ ਕੇ ਥੱਲੇ ਜਾਣੇ ਆ। ਓਏ।